ਲਓ ਜੀ, ਹੁਣ ਉੱਚ ਅਦਾਲਤ ਪੰਜਾਬ ਹਰਿਆਣਾ ਹਾਈਕੋਰਟ ਨੇ ਕਿਸਾਨ ਸ਼ੁਭਕਰਨ ਦੀ ਮੌਤ ਦਾ ਸਖਤ ਨੋਟਿਸ ਲਿਆ ਔਰ ਤਿੰਨਾਂ ਸਰਕਾਰਾਂ ਨੂੰ ਹਾਈਕੋਰਟ ਨੇ ਵੱਡੀ ਝਾੜ ਪਾਈ ਹੈ। ਦੇਖੋ, ਜਿਸ ਦਿਨ ਤੋਂ ਸ਼ੁਭਕਰਨ ਦੀ ਮੌਤ ਹੋਈ ਹੈ, ਉਸੇ ਦਿਨ ਤੋਂ ਜਿਹੜੀ ਗੱਲ ਕਿਸਾਨ ਕਹਿ ਰਹੇ ਸੀ, ਉਹੀ ਗੱਲ ਜਿਹੜੀ ਆ ਉਹ ਉੱਚ ਅਦਾਲਤ ਹਾਈਕੋਰਟ ਨੇ ਸਰਕਾਰਾਂ ਨੂੰ ਆਖੀ ਹੈ ਤੇ ਨਾਲ ਹੀ ਤਿੰਨਾਂ ਸਰਕਾਰਾਂ ਤੋਂ, ਕੇਂਦਰ ਸਰਕਾਰ ਤੋਂ, ਹਰਿਆਣਾ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਹਾਈਕੋਰਟ ਨੇ ਸਵਾਲ ਪੁੱਛੇ ਨੇ ਔਰ ਜਵਾਬ ਮੰਗਿਆ ਕਿ ਜਲਦੀ ਤੋਂ ਜਲਦੀ ਇਹਨਾਂ ਸਵਾਲਾਂ ਦਾ ਜਵਾਬ ਦਿੱਤਾ ਜਾਵੇ। ਗੌਰ ਨਾਲ ਸੁਣਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤੇ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਮਾਨਯੋਗ ਹਾਈਕੋਰਟ ਦਾ ਇਹ ਨੋਟਿਸ ਕਿੱਦਾਂ ਦਾ ਲੱਗਿਆ। ਦੇਖੋ, ਹਾਈਕੋਰਟ ਦੇ ਵਿੱਚ ਜਦੋਂ ਪਟੀਸ਼ਨ ਪਾਈ ਗਈ ਤਾਂ ਹਾਈਕੋਰਟ ਦੇ ਜਸਟਿਸ ਸੰਧਾਵਾਲੀਆ ਨੇ ਸਖਤ ਤੌਰ ਤੇ ਪਹਿਲਾਂ ਤਾਂ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹ ਗੱਲ ਆਖੀ ਹੈ ਕਿ ਨਾ ਤਾਂ ਕਿਸਾਨ ਅੱਤਵਾਦੀ ਨੇ ਤੇ ਨਾ ਹੀ ਪੁਲਿਸ ਦੇ ਵਿੱਚ ਅੱਤਵਾਦੀ ਨੇ, ਫਿਰ ਕਿਸਾਨਾਂ ਦੇ ਉੱਪਰ ਐਦਾਂ ਉਹਨਾਂ ਦੇ ਧਰਨੇ ਤੇ ਗੋਲੀਆਂ ਚਲਾਉਣ ਦੀ ਇਜਾਜ਼ਤ ਤੁਹਾਨੂੰ ਕਿਹਨੇ ਦਿੱਤੀ ਹੈ? ਦੂਜੀ ਗੱਲ, ਪੁਲਿਸ ਪ੍ਰਸ਼ਾਸਨ ਤੇ ਹਰਿਆਣਾ ਸਰਕਾਰ ਨੂੰ ਇਹ ਪੁੱਛੀ ਹੈ ਹਾਈਕੋਰਟ ਨੇ ਕਿ ਕੀ ਪੁਲਿਸ ਕੋਈ ਅੱਤਵਾਦੀ ਸੰਗਠਨ ਤਾਂ ਨਹੀਂ ਹੈ ਕਿ ਐਦਾਂ ਕਿਸਾਨਾਂ ਦੇ ਉੱਪਰ ਗੋਲੀਆਂ ਚਲਾ ਰਿਹਾ ਹੈ? ਔਰ ਤੀਜੀ ਗੱਲ ਜਿਹੜੀ ਪੰਜਾਬ ਸਰਕਾਰ ਹੈ ਉਹਨੂੰ ਪੁੱਛੀ ਹੈ ਹਾਈਕੋਰਟ ਨੇ ਕਿ ਜਿਹੜੀ FIR ਤੁਸੀਂ 8 ਦਿਨ ਬਾਅਦ ਕੀਤੀ ਹੈ, FIR ਇੰਨੀ ਲੇਟ ਕਿਉਂ ਕੀਤੀ ਹੈ? ਕਾਰਵਾਈ ਪਹਿਲਾਂ ਕਿਉਂ ਨਹੀਂ ਕੀਤੀ? 8 ਦਿਨ ਕਾਹਦੇ ਤੇ ਲੱਗੇ? ਇੰਨੇ ਦਿਨਾਂ ਤੱਕ ਉਸ ਮੁੰਡੇ ਦੀ ਜਿਹੜੀ ਦੇਹ ਆ ਉਸ ਨੂੰ ਰੋਲਿਆ ਕਿਉਂ ਗਿਆ? ਮਾਨਯੋਗ ਹਾਈਕੋਰਟ ਨੇ ਸਖਤ ਤੇ ਤਲਖ ਟਿੱਪਣੀਆਂ ਕੀਤੀਆਂ ਨੇ, ਸਖਤ ਜਵਾਬ ਤਲਬੀ ਕੀਤੀ ਹੈ ਔਰ ਤਿੰਨਾਂ ਸਰਕਾਰਾਂ ਤੋਂ ਜਵਾਬ ਮੰਗਿਆ। ਹੁਣ ਤੁਸੀਂ ਦੱਸੋ, ਇਹੀ ਗੱਲਾਂ ਨੇ ਜਿਹੜੀਆਂ ਕਿਸਾਨ ਕਹਿ ਰਹੇ ਨੇ ਤੇ ਉਹਨਾਂ ਦੇ ਨਾਲ ਮਿਲਦੀਆਂ ਜੁਲਦੀਆਂ ਗੱਲਾਂ ਹੀ ਜਿਹੜੀਆਂ ਹਾਈਕੋਰਟ ਨੇ ਵੀ ਕਹੀਆਂ ਨੇ। ਜੇਕਰ ਹਾਈਕੋਰਟ ਨੂੰ ਵੀ ਇਹ ਗੱਲ ਲੱਗਦੀ ਹੈ ਤਾਂ ਤੁਸੀਂ ਆਪੇ ਸੋਚ ਸਕਦੇ ਹੋ ਕਿੰਨੀ ਵੱਡੀ ਗਲਤੀ ਜਾਂ ਗੁਨਾਹ ਜਿਹੜਾ ਉਹ ਸਰਕਾਰਾਂ ਨੇ ਤੇ ਪੁਲਿਸ ਫੋਰਸਾਂ ਨੇ ਉੱਥੇ ਐਦਾਂ ਗੋਲੀ ਚਲਾ ਕੇ ਕੀਤਾ। ਹੁਣ ਇੱਥੇ ਵੱਡਾ ਸਵਾਲ ਇਹ ਵੀ ਹੈ ਜਿਹੜਾ ਆਉਣ ਵਾਲੇ ਦਿਨਾਂ 'ਚ ਅਦਾਲਤਾਂ 'ਚ ਵੀ ਜਾਣਾ ਔਰ ਲੋਕਾਂ 'ਚ ਵੀ ਚਰਚਾ ਹੈ ਕਿ ਪੰਜਾਬ ਸਰਕਾਰ ਨੇ ਜਿਹੜੀ FIR ਕੀਤੀ ਹੈ, ਜਿਹੜਾ ਪਰਚਾ ਕੀਤਾ ਹੈ, ਉਹ ਕਿਹਦੇ ਤੇ ਕੀਤਾ ਹੈ? ਉਹ ਕੀਤਾ ਜੀ ਅਣਪਛਾਤੇ ਬੰਦੇ ਤੇ। ਔਰ ਭਗਵੰਤ ਮਾਨ ਸਾਹਿਬ ਨੂੰ ਇਹ ਸਵਾਲ ਹੋ ਰਿਹਾ ਹੈ ਕਿ ਦੇਖੋ, ਤੁਸੀਂ ਤਾਂ ਬਹਿਬਲ ਕਲਾਂ ਗੋਲੀਕਾਂਡ ਵੇਲੇ ਆਪ ਕਹਿੰਦੇ ਹੁੰਦੇ ਸੀ ਵੀ ਪੁਲਿਸ ਜਦੋਂ ਗੋਲੀ ਚਲਾਉਂਦੀ ਹੈ ਤਾਂ ਉਦੋਂ ਅਣਪਛਾਤਾ ਪਰਚਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪੁਲਿਸ ਥੋੜ੍ਹੋ ਅਣਪਛਾਤੀ ਹੁੰਦੀ ਹੈ। ਤੁਸੀਂ ਕਹਿੰਦੇ ਹੁੰਦੇ ਸੀ ਵੀ ਪੁਲਿਸ ਦਾ ਤਾਂ ਨੇਮ ਪਲੇਟ ਹੁੰਦੀ ਹੈ, ਬੈਚ ਨੰਬਰ ਹੁੰਦਾ ਹੈ, ਬੈਲਟ ਨੰਬਰ ਹੁੰਦਾ ਹੈ, ਕਿੰਨੀਆਂ ਗੋਲੀਆਂ ਕਿਹੜੇ ਪੁਲਿਸ ਵਾਲੇ ਨੂੰ ਮਿਲਦੀਆਂ ਨੇ, ਉਹ ਚੋਂ ਕਿੰਨੀਆਂ ਚੱਲੀਆਂ, ਕਿੰਨੀਆਂ ਬਚੀਆਂ, ਉਹਦਾ ਹਿਸਾਬ ਦੇਣਾ ਪੈਂਦਾ ਹੈ। ਤੇ ਤੁਸੀਂ ਕਹਿੰਦੇ ਹੁੰਦੇ ਸੀ ਮੁੱਖ ਮੰਤਰੀ ਸਾਹਿਬ ਵੀ ਪੁਲਿਸ ਤਾਂ ਅਣਪਛਾਤੀ ਨਹੀਂ ਹੋ ਸਕਦੀ, ਤਾਂ ਹੁਣ ਅਣਪਛਾਤੀ ਪੁਲਿਸ ਤੇ ਪਰਚਾ ਦਰਜ ਜਾਂ ਅਣਪਛਾਤਿਆਂ ਤੇ ਪਰਚਾ ਦਰਜ ਜਿਹੜਾ ਤੁਸੀਂ ਕੀਤਾ ਜ਼ੀਰੋ FIR ਕਰਕੇ, ਉਹਦੇ ਉੱਪਰ ਉਹੀ ਸਵਾਲ ਤੁਹਾਨੂੰ ਅੱਜ ਪੁੱਛੇ ਜਾ ਰਹੇ ਨੇ ਜਿਹੜੇ ਸਵਾਲ ਤੁਸੀਂ ਅਕਾਲੀ ਦਲ ਦੀ ਸਰਕਾਰ ਨੂੰ ਬਹਿਬਲ ਗੋਲੀ ਕਾਂਡ ਵੇਲੇ ਪੁੱਛਦੇ ਹੁੰਦੇ ਸੀ, ਕੋਟਕਪੂਰਾ ਗੋਲੀ ਕਾਂਡ ਵੇਲੇ ਪੁੱਛਦੇ ਹੁੰਦੇ ਸੀ। ਸੋ ਦੇਖੋ, ਮਾਨਯੋਗ ਹਾਈ ਕੋਰਟ ਨੇ ਵੱਡੇ ਸਵਾਲ ਪੁੱਛੇ ਨੇ, ਜਵਾਬ ਇਹਨਾਂ ਨੂੰ ਦੇਣਾ ਪਵੇਗਾ। ਹੁਣ ਵੇਖਣਾ ਇਹ ਹੈ ਕਿ ਹਰਿਆਣਾ ਦੀ ਸਰਕਾਰ ਇਹਦਾ ਕੀ ਜਵਾਬ ਦਿੰਦੀ ਹੈ, ਕੇਂਦਰ ਸਰਕਾਰ ਇਹਦਾ ਕੀ ਜਵਾਬ ਦਿੰਦੀ ਹੈ ਔਰ ਪੰਜਾਬ ਸਰਕਾਰ ਜਿਹੜੀ ਆ ਉਹ ਕੀ ਜਵਾਬ ਦਿੰਦੀ ਹੈ। ਕਿਉਂਕਿ ਦੇਖੋ, ਇਹ ਗੱਲ ਬਿਲਕੁਲ ਸੱਚੀ ਹੈ, ਜਿਨ੍ਹਾਂ ਨੇ ਹਾਈ ਕੋਰਟ ਦੇ ਵਿੱਚ ਜਿਹੜੇ ਵਕੀਲ ਸਾਹਿਬ ਪਟੀਸ਼ਨ ਲੈ ਕੇ ਗਏ ਨੇ, ਉਹਨਾਂ ਨੇ ਇਹ ਮਸਲਾ ਉਠਾਇਆ ਵੀ ਕਿਸਾਨ ਤਾਂ ਕਿਤੇ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਕਰ ਰਹੇ ਸੀ, ਉਹ ਤਾਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਕਾਨੂੰਨੀ ਅਧਿਕਾਰ ਹੈ ਧਰਨਾ ਮੁਜ਼ਾਹਰਾ ਪ੍ਰਦਰਸ਼ਨ ਕਰਨ ਦਾ, ਉਹਦੇ ਤਹਿਤ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਾਉਣ ਜਾ ਰਹੇ ਸੀ। ਤਾਂ ਫਿਰ ਉਹਨਾਂ ਦੇ ਉੱਪਰ ਐਦਾਂ ਗੋਲੀਆਂ ਚਲਾਉਣੀਆਂ ਜਿਵੇਂ ਕੋਈ ਬਗਾਨੇ ਜਾਂ ਕੋਈ ਬਹੁਤ ਖੂੰਖਾਰ ਜਾਂ ਕੋਈ ਅੱਤਵਾਦੀ ਸੰਗਠਨ ਆਏ ਹੋਣ, ਇਹ ਕਿੱਥੋਂ ਦਾ ਜਾਇਜ਼ ਗੱਲ ਹੈ? ਔਰ ਹਾਈ ਕੋਰਟ ਨੇ ਵੀ ਇਹੀ ਗੱਲ ਸਰਕਾਰਾਂ ਨੂੰ ਪੁੱਛੀ ਹੈ ਕਿ ਤੁਸੀਂ ਦੱਸੋ ਕਿ ਜਿਹੜੇ ਕਿਸਾਨਾਂ ਦੇ ਉੱਪਰ ਤੁਸੀਂ ਇਦਾਂ ਗੋਲੀਬਾਰੀ ਕੀਤੀ ਹੈ, ਕੀ ਉਹ ਕਿਸਾਨ ਅੱਤਵਾਦੀ ਸੀ ਕਿ ਜਾਂ ਫਿਰ ਪੁਲਿਸ ਦੇ ਵਿੱਚ ਅੱਤਵਾਦੀ ਸੀ? ਨਾ ਤਾਂ ਪੁਲਿਸ ਅੱਤਵਾਦੀ ਸੀ, ਨਾ ਕਿਸਾਨ ਅੱਤਵਾਦੀ ਸੀ, ਤੇ ਫਿਰ ਗੋਲੀਆਂ ਚਲਾਉਣ ਦੀ ਇਦਾਂ ਲੋੜ ਕਿਉਂ ਪੈ ਗਈ? ਇਹ ਹੁਕਮ ਕਿਸ ਨੇ ਦਿੱਤੇ ਨੇ? ਔਰ ਉਧਰ ਪੰਜਾਬ ਸਰਕਾਰ ਨੂੰ ਜਿਹੜਾ ਸਵਾਲ ਪੁੱਛਿਆ, ਮੈਨੂੰ ਲੱਗਦਾ ਤਿੰਨੇ ਸਰਕਾਰਾਂ ਇਹ ਜਵਾਬ ਦੇਣ ਦੇ ਮਾਮਲੇ ਤੇ ਫਸਣਗੀਆਂ। ਭਾਵੇਂ ਕਿ ਪੋਚਾ ਮਾਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਉਹ ਸਰਕਾਰਾਂ ਇੰਜ ਕਹਿ ਸਕਦੀਆਂ, ਹਰਿਆਣੇ ਦੀ ਤੇ ਕੇਂਦਰ ਸਰਕਾਰ ਕਹਿ ਸਕਦੀਆਂ ਨੇ ਕਿ ਵੇਖੋ ਜੀ, ਇਹ ਕਿਸਾਨ ਸਾਡੇ ਤੇ ਹਮਲਾ ਕਰ ਰਹੇ ਸੀ, ਪੁਲਿਸ ਨੇ ਆਪਣੇ ਬਚਾਅ ਦੇ ਲਈ ਇੰਜ ਕੀਤਾ ਔਰ ਨਾਲ ਦੀ ਨਾਲ ਅਸੀਂ ਤਾਂ ਹਵਾਈ ਫਾਇਰਿੰਗ ਕੀਤੀ ਹੈ, ਇਹ ਜਿਹੜੀ ਗੋਲੀ ਵੱਜੀ ਹੈ ਉਹਨਾਂ ਲੋਕਾਂ ਦੇ ਵਿੱਚੋਂ ਹੀ ਕਿਸੇ ਨੇ ਮਾਰੀ ਹੈ, ਵਗੈਰਾ ਵਗੈਰਾ। ਮਤਲਬ ਤਰ੍ਹਾਂ ਤਰ੍ਹਾਂ ਦੇ ਅਕੜ ਬੱਚੂ ਜਿਹੜੇ ਨੇ ਉਹ ਜਵਾਬਾਂ ਦੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਨੇ। ਉਧਰ ਪੰਜਾਬ ਸਰਕਾਰ ਕਹਿ ਸਕਦੀ ਹੈ ਵੀ ਵੇਖੋ ਜੀ, ਸਾਨੂੰ ਹਫਤਾ ਤਾਂ ਲੱਗ ਗਿਆ ਕਿਉਂਕਿ ਅਸੀਂ ਇਹ ਪੜਤਾਲ ਕਰ ਰਹੇ ਸੀ ਵੀ ਗੋਲੀ ਲੋਕਾਂ ਚੋਂ ਹੀ ਚੱਲੀ ਹੈ ਕਿ ਗੋਲੀ ਪੁਲਿਸ ਚੋਂ ਚੱਲੀ ਹੈ, ਤੇ ਕੀ ਸੱਚੀ ਮੁੱਚੀ ਮੌਤ ਜਿਹੜੀ ਉਹ ਗੋਲੀ ਨਾਲ ਹੋਈ ਹੈ ਕਿ ਨਹੀਂ। ਪਰ ਤੁਸੀਂ ਦੇਖੋ ਕਿੰਨੀਆਂ ਇਹ ਛੋਟੀਆਂ ਗੱਲਾਂ ਰਹਿ ਜਾਣਗੀਆਂ ਜਦੋਂ ਅੱਗੋਂ ਵਕੀਲ ਇਹ ਸਵਾਲ ਕਰਨਗੇ ਕਿ ਜਦੋਂ ਪੋਸਟਮਾਰਟਮ ਕਰਨ ਵਾਲੇ ਡਾਕਟਰਾਂ ਨੇ ਜਾਂ ਜਿਹੜੇ ਡਾਕਟਰਾਂ ਕੋਲੋਂ ਉਹ ਸ਼ੁਭਕਰਨ ਨੂੰ ਲੈ ਕੇ ਜਾਇਆ ਗਿਆ ਸੀ, ਉਹਨਾਂ ਨੇ ਪਹਿਲ ਪ੍ਰਥਮੇ ਹੀ ਪੁੱਛ ਲਿਆ, ਦੱਸ ਦਿੱਤਾ ਸੀ ਕਿ ਇਹ ਇੱਕ ਗੋਲੀ ਆਰ ਪਾਰ ਟੱਪੀ ਹੈ, ਤਾਂ ਫਿਰ ਪਰਚਾ ਦਰਜ ਕਰਨ ਦੇ ਵਿੱਚ ਹੀ ਇੰਨੇ ਦਿਨ ਕਿਉਂ ਲਾਏ ਗਏ? ਇਹ ਸਵਾਲ ਤਾਂ ਖੜੇ ਨੇ। ਔਰ ਸਭ ਤੋਂ ਵੱਡਾ ਸਵਾਲ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਵੀ ਪੁੱਛਿਆ ਕਿ ਜਿਹੜਾ ਮੁੰਡੇ ਨੂੰ ਹਰਿਆਣਾ ਦੀ ਪੁਲਿਸ ਪ੍ਰਿਤਪਾਲ ਨੂੰ ਚੱਕ ਕੇ ਲੈ ਗਈ ਸੀ, ਜਿਹਦੀਆਂ ਲੱਤਾਂ ਬਾਹਾਂ ਟੁੱਟੀਆਂ ਤੇ ਜਿਹੜਾ ਦਾਖਲ ਪਿਆ, ਉਹਦਾ ਇੰਨਾ ਵੱਡਾ ਕੀ ਕਸੂਰ ਸੀ? ਐਦਾਂ ਕੀ ਜਿਹੜੀਆਂ ਕਾਨੂੰਨ 'ਚ ਬੰਨੀਆਂ ਹੋਈਆਂ ਫੋਰਸਾਂ ਨੇ, ਉਹ ਐਦਾਂ ਕਰ ਸਕਦੀਆਂ ਨੇ? ਔਰ ਵਕੀਲਾਂ ਨੇ ਅਦਾਲਤ ਦੇ ਵਿੱਚ ਸਵਾਲ ਇਹ ਵੀ ਉਠਾਇਆ ਵੀ ਵੇਖੋ, ਜਿਹੜੇ ਵਰਦੀ ਤੋਂ ਬਿਨਾਂ ਕੁਝ ਲੋਕ ਪੁਲਿਸ 'ਚ ਸ਼ਾਮਲ ਹੋ ਕੇ ਤੇ ਲੋਕਾਂ ਤੇ ਲਾਠੀਆਂ ਬਰਸਾਉਣ ਲੱਗ ਪੈਂਦੇ ਨੇ, ਇਹ ਕੀ ਹੋ ਰਿਹਾ? ਪੰਜਾਬ ਹਰਿਆਣਾ ਹਾਈ ਕੋਰਟ ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਪਹਿਲਾਂ ਵੀ ਦਿੱਲੀ ਅੰਦੋਲਨ ਵੇਲੇ ਕੁਝ ਲੋਕਾਂ ਤੇ ਲਾਠੀ ਚਾਰਜ ਜਦੋਂ ਹੋਇਆ ਸੀ, ਤਾਂ ਕੁਝ ਜਿਹੜੇ ਸਿਵਲ ਵਰਦੀ 'ਚ ਸੀ ਵਿਅਕਤੀ, ਉਹ ਵੀ ਡਾਂਗਾ ਲੈ ਕੇ ਕਿਸਾਨਾਂ ਨੂੰ ਮਾਰ ਰਹੇ ਸੀ। ਉਦੋਂ ਵੀ ਇਹ ਮਾਮਲਾ ਜ਼ੋਰਦਾਰ ਤਰੀਕੇ ਨਾਲ ਉੱਠਿਆ ਸੀ। ਅੱਜ ਵੀ ਦੁਬਾਰਾ ਫੇਰ ਹਾਈ ਕੋਰਟ 'ਚ ਇਹ ਮਾਮਲਾ ਉਠਾਇਆ ਗਿਆ ਕਿ ਪੁਲਿਸ ਦੇ ਵਿੱਚ ਜਿਹੜੇ ਸਿਵਲ ਕੱਪੜਿਆਂ 'ਚ ਬੰਦੇ ਆ ਜਾਂਦੇ ਨੇ, ਉਹ ਕਿੱਥੋਂ ਆਉਂਦੇ ਨੇ, ਕਿਵੇਂ ਆਉਂਦੇ ਨੇ? ਕਈ ਜਗ੍ਹਾ ਦੇ ਉੱਪਰ ਇੰਜ ਜਿਹੜਾ ਉਹ ਵਰਤਾਰਾ ਵੇਖਿਆ ਜਾਂਦਾ। ਉਹਨਾਂ ਨੂੰ ਇੰਜ ਕਰਨ ਦੀ ਇਜਾਜ਼ਤ ਕਿਹੜੇ ਪੁਲਿਸ ਅਫਸਰ ਦਿੰਦੇ ਨੇ? ਉਹ ਪੁਲਿਸ ਦੇ ਵਿੱਚ ਦੂਜੇ ਪਾਸਿਓਂ, ਪੁਲਿਸ ਵਾਲੇ ਪਾਸਿਓਂ ਕਿਵੇਂ ਦਾਖਲ ਹੋ ਜਾਂਦੇ ਨੇ? ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਲੋਕ ਇਹ ਦੋਸ਼ ਲਾਉਂਦੇ ਨੇ ਕਿ ਸਰਕਾਰਾਂ ਆਪਣੇ ਜਿਹੜੇ ਵਰਕਰ ਨੇ ਜਾਂ ਆਪਣੇ ਪਾਲੇ ਹੋਏ ਜਿਹੜੇ ਲੱਠਮਾਰ ਨੇ, ਉਹਨਾਂ ਨੂੰ ਵੀ ਪੁਲਿਸ ਦੇ ਵਿੱਚ ਵਾੜ ਦਿੰਦੀਆਂ ਨੇ। ਔਰ ਦੋਸ਼ ਇਹ ਵੀ ਲੱਗਦਾ ਕਿ ਕਈ ਅਫਸਰ ਜਿਹੜੇ ਨੇ, ਉਹਨਾਂ ਦੀ ਮਿਲੀ ਭੁਗਤ ਹੁੰਦੀ ਆ, ਉਹਨਾਂ ਨੂੰ ਜਾਣਕਾਰੀ ਹੁੰਦੀ ਆ ਵੀ ਇੰਜ ਇਹ ਕੀਤਾ ਜਾਊਗਾ ਤੇ ਇੰਜ ਕਰਨਾ, ਤੇ ਉਹ ਇਹ ਸਾਰਾ ਕੁਝ ਕਰਨ ਦਿੰਦੇ ਨੇ। ਸੋ ਬਹੁਤ ਵੱਡਾ ਸਵਾਲ ਜਿਹੜਾ ਉਹ ਪੰਜਾਬ ਹਰਿਆਣਾ ਹਾਈ ਕੋਰਟ ਨੇ, ਉੱਚ ਅਦਾਲਤ ਨੇ ਇਸ ਮਾਮਲੇ ਦੇ ਉੱਪਰ ਉਠਾਇਆ। ਤੇ ਉਹੀ ਗੱਲ ਜਿਹੜੀ ਕਿਸਾਨ ਮਜ਼ਦੂਰ ਪਹਿਲਾਂ ਹੀ ਇਹ ਗੱਲ ਕਹਿ ਰਹੇ ਸੀ ਕਿ ਇਹ ਸਾਰਾ ਕੁਝ ਗੈਰ ਕਾਨੂੰਨੀ ਤਰੀਕੇ ਨਾਲ ਹੋਇਆ, ਤਾਂ ਮਾਣਯੋਗ ਅਦਾਲਤ ਵੱਲੋਂ ਜਿਹੜੇ ਉਠਾਏ ਗਏ ਸਵਾਲ ਨੇ, ਉਹਨਾਂ ਦੇ ਵਿੱਚ ਵੀ ਇਹ ਗੱਲ ਇਸੇ ਤਰ੍ਹਾਂ ਹੀ ਕਹੀ ਗਈ ਜਾਪਦੀ ਹੈ। ਬਿਲਕੁਲ ਜਿਹੜੇ ਸਵਾਲ ਪੁੱਛੇ ਨੇ, ਜਿਹੜੀਆਂ ਟਿੱਪਣੀਆਂ ਕੀਤੀਆਂ ਮਾਣਯੋਗ ਅਦਾਲਤ ਨੇ, ਉਹ ਵੀ ਇਸੇ ਤਰ੍ਹਾਂ ਦੀਆਂ ਹੀ ਨੇ ਜਿਵੇਂ ਦੀਆਂ ਟਿੱਪਣੀਆਂ ਜਾਂ ਜਿਵੇਂ ਦੇ ਸਵਾਲ ਕਿਸਾਨ ਉਠਾ ਰਹੇ ਨੇ। ਦੇਖੋ, ਸਰਕਾਰਾਂ ਤਾਂ ਆਪਣੀ ਮਨਮਾਨੀ ਕਰ ਰਹੀਆਂ, ਸਰਕਾਰਾਂ ਤਾਂ ਆਪਣੇ ਹਿਸਾਬ ਨਾਲ ਕਾਨੂੰਨ ਨੂੰ ਹੱਥ 'ਚ ਲੈ ਰਹੀਆਂ ਨੇ, ਪਰ ਜੇ ਅਦਾਲਤਾਂ ਐਦਾਂ ਦਾ ਰੋਲ ਅਦਾ ਕਰਨਾ ਸ਼ੁਰੂ ਕਰ ਦੇਣ ਜਿਵੇਂ ਇਸ ਮਾਮਲੇ ਦੇ ਵਿੱਚ ਮਾਣਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਕੀਤਾ, ਤਾਂ ਫਿਰ ਜਿਹੜਾ ਲੋਕਾਂ ਨੂੰ ਕੁਝ ਨਾ ਕੁਝ ਉਮੀਦ ਜਿਹੜੀ ਆ ਉਹ ਬਣੀ ਰਹਿ ਸਕਦੀ ਆ, ਕਿਉਂਕਿ ਭਾਰਤ ਦੇ ਵਿੱਚ ਇੱਕ ਕਾਨੂੰਨ ਹੈ ਕਿ ਕੋਈ ਵੀ ਧਰਨਾ, ਪ੍ਰਦਰਸ਼ਨ, ਰੈਲੀ ਲੋਕ ਕਰ ਸਕਦੇ ਨੇ, ਪਰ ਸਰਕਾਰਾਂ ਲਗਾਤਾਰ ਲੋਕਾਂ ਦਾ ਇਹ ਅਧਿਕਾਰ ਜਿਹੜਾ ਉਹ ਖੋਹਣਾ ਚਾਹੁੰਦੀਆਂ ਨੇ, ਕੁਚਲਣਾ ਚਾਹੁੰਦੀਆਂ ਨੇ, ਤੇ ਲੋਕ ਜਿਹੜੇ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ ਕਿਤੇ। ਪਰ ਜਿਵੇਂ ਮਾਣਯੋਗ ਅਦਾਲਤ ਨੇ ਟਿੱਪਣੀ ਕੀਤੀ ਹੈ ਤੇ ਜਿਵੇਂ ਦੀ ਦਖਲਅੰਦਾਜ਼ੀ ਹਾਈ ਕੋਰਟ ਨੇ ਕੀਤੀ ਹੈ, ਇਹ ਬਹੁਤ ਉਤਸ਼ਾਹਪੂਰਨ ਜਾਂ ਬਹੁਤ ਹੀ ਹਾਂ ਪੱਖੀ ਕਹੀ ਜਾ ਸਕਦੀ ਹੈ, ਔਰ ਇਹਦੇ ਨਾਲ ਇੱਕ ਉਮੀਦ ਬਣੇਗੀ ਲੋਕਾਂ ਦੇ ਅੰਦਰ ਕਿ ਨਿਆਂ ਵਿਵਸਥਾ ਜਿਹੜੀ ਹੈ ਉਹ ਲੋਕਾਂ ਦੇ ਹੱਕ ਦੇ ਵਿੱਚ ਆ ਸਕਦੀ ਹੈ, ਖੜ ਸਕਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।